ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਸੁੱਕੀ ਅਰਬੀ ਦੀ ਸਬਜ਼ੀ। ਸਭ ਤੋਂ ਪਹਿਲਾਂ ਆਪਾਂ ਕੜਾਈ ਦੇ ਵਿੱਚ ਸਰੋਂ ਦਾ ਤੇਲ ਐਡ ਕਰ ਲਵਾਂਗੇ। ਇੱਥੇ ਆਪਾਂ ਹੁਣ ਤੇਲ ਗਰਮ ਹੋਣ ਤੇ ਇਸ ਦੇ ਵਿੱਚ ਅਰਬੀ ਐਡ ਕਰ ਦੇਵਾਂਗੇ। ਅਰਬੀ ਨੂੰ ਸਭ ਤੋਂ ਪਹਿਲਾਂ ਮੈਂ ਛਿੱਲ ਲਿਆ ਸੀ, ਛਿੱਲਣ ਤੋਂ ਮਗਰੋਂ ਇਸ ਨੂੰ ਕੱਟ ਲਿਆ ਸੀ। ਕੱਟ ਕੇ ਇਸ ਮਗਰੋਂ ਇਸ ਨੂੰ ਆਪਾਂ ਵਾਸ਼ ਕੀਤਾ ਹੈ। ਵਾਸ਼ ਆਪਾਂ ਇਸ ਨੂੰ 4 ਤੋਂ 5 ਪਾਣੀ ਕਰ ਲਿਆ ਸੀ ਤੇ ਇਸ ਨੂੰ ਸੁਕਾ ਲਿਆ ਸੀ। ਹੁਣ ਆਪਾਂ ਇਸ ਨੂੰ ਭੁੰਨ ਲਵਾਂਗੇ। ਕਵਰ ਕਰਕੇ ਇਸ ਨੂੰ 5 ਤੋਂ 7 ਮਿੰਟ ਪਕਾਉਣ ਤੋਂ ਮਗਰੋਂ ਇਸ ਨੂੰ ਆਪਾਂ ਕੜਾਈ ਦੇ ਵਿੱਚੋਂ ਕੱਢ ਲਵਾਂਗੇ। ਅਰਬੀ ਆਪਣੀ ਬਹੁਤ ਵਧੀਆ ਪੱਕ ਚੁੱਕੀ ਹੈ। ਬਸ ਇੰਨੀ ਹੀ ਆਪਾਂ ਅਰਬੀ ਪਕਾਉਣੀ ਹੈ। ਹੁਣ ਇਸੇ ਤੇਲ ਦੇ ਵਿੱਚ ਆਪਾਂ ਤੜਕਾ ਲਗਾਵਾਂਗੇ। 1 ਚਮਚ ਇਸ ਦੇ ਵਿੱਚ ਆਪਾਂ ਜੀਰਾ ਐਡ ਕਰਾਂਗੇ, 1 ਹੀ ਚਮਚ ਇਸ ਦੇ ਵਿੱਚ ਅਜਵਾਇਣ ਦਾ ਐਡ ਕਰਾਂਗੇ। ਥੋੜਾ ਜਿਹਾ ਇਸ ਦੇ ਵਿੱਚ ਆਪਾਂ ਸਾਬਤ ਧਨੀਆ ਦਰਦਰਾ ਕੁੱਟ ਕੇ ਐਡ ਕਰ ਲਵਾਂਗੇ। ਹੁਣ ਇਸ ਦੇ ਵਿੱਚ ਆਪਾਂ ਥੋੜਾ ਲਸਣ ਤੇ ਅਦਰਕ ਦਰਦਰਾ ਕੁੱਟ ਕੇ ਪਾ ਦੇਵਾਂਗੇ ਤੇ ਹੁਣ ਇਸ ਦੇ ਵਿੱਚ ਆਪਾਂ ਕੱਟੇ ਹੋਏ ਪਿਆਜ਼ ਪਾਵਾਂਗੇ, ਜੋ ਕਿ ਲੰਮੇ ਲੰਮੇ ਸਲਾਈਸਸ ਦੇ ਵਿੱਚ ਮੈਂ ਕੱਟੇ ਹਨ। ਹੁਣ ਇਹਨਾਂ ਨੂੰ ਆਪਾਂ ਥੋੜਾ ਬਰਾਊਨ ਹੋਣ ਤੱਕ ਭੁੰਨ ਲਵਾਂਗੇ। ਜਦੋਂ ਆਪਣੇ ਪਿਆਜ਼ ਥੋੜੇ ਬਰਾਊਨ ਹੋ ਗਏ ਤੇ ਇਹਨਾਂ ਦੇ ਵਿੱਚ ਆਪਾਂ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਐਡ ਕਰ ਦੇਵਾਂਗੇ। ਇਹ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇੱਕ ਵਾਰੀ ਜ਼ਰੂਰ ਇਸ ਤਰ੍ਹਾਂ ਟਰਾਈ ਕਰਿਓ। ਬਹੁਤ ਹੀ ਜਲਦੀ ਬਣ ਕੇ ਤਿਆਰ ਵੀ ਹੋ ਜਾਂਦੀ ਹੈ। ਹੁਣ ਇਸ ਦੇ ਵਿੱਚ ਕੁਝ ਬੇਸਿਕ ਮਸਾਲੇ ਐਡ ਕਰਾਂਗੇ। ਸਵਾਦ ਦੇ ਅਨੁਸਾਰ ਨਮਕ ਐਡ ਕਰਾਂਗੇ। 1 ਚਮਚ ਇਸ ਦੇ ਵਿੱਚ ਆਪਾਂ ਲਾਲ ਮਿਰਚ ਪਾਊਡਰ ਐਡ ਕਰਾਂਗੇ। ਅੱਧਾ ਚਮਚ ਇਸ ਦੇ ਵਿੱਚ ਹਲਦੀ ਪਾਊਡਰ ਐਡ ਕਰਾਂਗੇ। 1/4 ਚਮਚ ਗਰਮ ਮਸਾਲਾ ਤੇ 1 ਚਮਚ ਇਸ ਦੇ ਵਿੱਚ ਆਮਚੂਰ ਪਾਊਡਰ ਦਾ ਐਡ ਕਰਾਂਗੇ, ਜਿਸ ਦੇ ਨਾਲ ਸਬਜ਼ੀ ਬਹੁਤ ਹੀ ਖੱਟ ਮਿੱਠੀ ਬਣ ਕੇ ਤਿਆਰ ਹੁੰਦੀ ਹੈ। ਹੁਣ ਆਪਾਂ ਮਸਾਲੇ ਨੂੰ ਭੁੰਨ ਲਵਾਂਗੇ। ਜਦੋਂ ਮਸਾਲੇ ਨੇ ਤੇਲ ਛੱਡ ਦਿੱਤਾ ਤੇ ਇਸ ਦੇ ਵਿੱਚ ਆਪਾਂ ਅਰਬੀ ਐਡ ਕਰਾਂਗੇ। ਅਰਬੀ ਆਪਣੀ ਪੱਕੀ ਹੋਈ ਹੈ ਪਹਿਲਾਂ ਹੀ। ਹੁਣ ਇਸ ਨੂੰ ਆਪਾਂ ਸਿਰਫ 2 ਤੋਂ 3 ਮਿੰਟ ਲਈ ਪਕਾਵਾਂਗੇ ਤੇ ਆਪਣੀ ਬਹੁਤ ਹੀ ਜ਼ਿਆਦਾ ਟੇਸਟੀ ਅਰਬੀ ਦੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਇਹ ਦੇਖੋ ਜੀ, ਕਿੰਨੀ ਵਧੀਆ ਅਰਬੀ ਬਣ ਕੇ ਤਿਆਰ ਹੈ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। Thanks for watching.